ਸਾਡੀਆਂ ਜਿਹੜੀਆਂ ਆਰਮੀ ਫੌਜਾਂ ਵਾਂ ਉਹ ਹੁਣ ਜਾਂ ਜਦੋਂ ਅਸੀਂ ਸਕੂਲਾਂ 'ਚ ਪੜ੍ਹਦੇ ਨੇ ਹਾਂ ਤਾਂ ਸਾਨੂੰ ਜਦੋਂ ਪ੍ਰੇਅਰ ਕਰਾਈ ਜਾਂਦੀ ਸੀ ਦੇਸ਼ ਵਾਬਰ 모हे हैं शुभ कर्मन ते ਕਬਹੂ ਨਾ ਡਰੂ ਅੱਜ ਅਸੀਂ ਆਪਣੇ ਪਾਤਸ਼ਾਹ ਦੇ ਕੋਲੋਂ ਇਹ ਅਰਦਾਸ ਅੱਜ ਫੇਰ ਕਰਨ ਆਏ ਹਾਂ ਕਿ ਪਾਤਸ਼ਾਹ ਸਾਡੇ ਤੇ ਮਿਹਰ ਕਰੋ ਰਹਿਮਤ ਕਰੋ ਆਹੀਂ ਪੰਥ ਲਈ ਜਿਹੜੇ ਚੰਗੇ ਕੰਮ ਕਰਨੇ ਉਹਦੇ ਤੋਂ ਕਦੀ ਪਿੱਛੇ ਨਾ ਹਟ ਗਏ ਔਰ ਏ ਨਾਰਾਦਾਸ ਹਮੇਸ਼ਾ ਹੀ ਲਾਉਂਦਾ ਰਹੂਗਾ ਦੇ ਸ਼ਿਵਾ ਵਰ ਮੋਹੇ ਹੈ ਸ਼ੁਭ ਕਰਮਨ ਤੇ ਕਭੂ ਨਾ ਡਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅਕਤੂਬਰ ਮਹੀਨੇ ਦੇ ਵਿੱਚ ਨਨਕਾਣਾ ਸਾਹਿਬ ਪੰਜਾ ਸਾਹਿਬ ਐਮਨਾਬਾਦ ਅਤੇ ਚੂਨਾ ਮੰਡੀ ਲਾਹੌਰ ਵੱਖ-ਵੱਖ ਥਾਵਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸੰਬੰਧਤ ਸਥਾਨਾਂ ਦੇ ਦਰਸ਼ਨ ਕਰਨ ਗਏ ਸੀ ਤੇ ਉਹ ਇੱਕ ਬੜਾ ਚੰਗਾ ਅਨੁਭਵ ਹੈਗਾ ਸੀ ਉਹਦੇ ਤੋਂ ਬਾਅਦ ਜਿਵੇਂ ਅਸੀਂ ਵਾਗਾ ਟੱਪਿਆ ਤੇ ਕਿਉਂਕਿ ਮੈਂ ਇੱਕ ਇਤਿਹਾਸ ਦਾ ਸਟੂਡੈਂਟ ਵੀ ਰਿਹਾ ਮਾਂ ਤੋਂ ਮੇਰੇ ਮਨ ਵਿੱਚ ਖਿਆਲ ਆਇਆ ਵੀ ਗੁਰੂ ਨਾਨਕ ਪਾਤਸ਼ਾਹ ਰਾਏਪੋਏ ਦੀ ਤਲਵੰਡੀ ਨਨਕਾਣਾ ਸਾਹਿਬ ਤੋਂ ਬਾਅਦ ਇਹ ਜਿਹੜੀ ਮੁਬਾਰਕ ਧਰਤੀ ਆ ਭੈਣ ਬੇਬੇ ਨਾਨਕੀ ਜੀ ਦਾ ਜਿਹੜਾ ਭਾਈ ਜੈਰਾਮ ਜੀ ਦਾ ਇਹ ਨਗਰ ਆ ਇੱਥੇ ਉਹਨਾਂ ਦੇ ਭੈਣ ਦੀ ਜਿਹੜੇ ਆ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਹੋਏ ਸੀ ਸultanpur Lodhi ਸਮਾਨ ਦੇ ਵਿੱਚ ਇਸ਼ਾ ਸੀ ਵੀ ਇਸ ਸਥਾਨ ਤੇ ਆਉਣਾ ਚਾਹੀਦਾ ਤਾਂ ਹੀ ਸਾਡੀ ਜਿਹੜੀ ਯਾਤਰਾ ਉਹ ਮੈਂ ਸਮਝਦਾ ਵੀ ਮੁਕੰਮਲ ਮੰਨੀ ਜਾਊਗੀ ਤੇ ਅੱਜ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਮਿਹਰ ਕੀਤੀ ਬੜੀ ਬਖਸ਼ਿਸ਼ ਕੀਤੀ ਤੇ ਅੱਜ ਅਸੀਂ ਅੰਮ੍ਰਿਤ ਵੇਲੇ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਬਾਰਕ ਸਥਾਨ ਤੇ ਆਏ ਆ ਤੇ ਦਿਲ ਜਿਹੜਾ ਉਹ ਗੱਦਗੱਦ ਕਰ ਗਿਆ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਦਰ ਘਰ ਹੈਗਾ ਹੀ ਐਸਾ ਵਾ ਇੜਾ ਵੀ ਇੱਥੇ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਆਉਂਦਾ ਗੁਰੂ ਨਾਨਕ ਪਾਤਸ਼ਾਹ ਜਿਹੜੇ ਨੇ ਉਹ ਝੋਲੀਆਂ ਭਰ ਦਿੰਦੇ ਨੇ ਤੋਂ ਅੱਜ ਦਿਲ ਬਹੁਤ ਖੁਸ਼ ਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਯਾਤਰਾ ਸੀ ਪਿਛਲੇ ਸਾਲ ਸ਼ੁਰੂ ਕੀਤੀ ਸੀ ਉਹਨਾਂ ਦੇ ਗੁਰਧਾਮਾਂ ਦੇ ਸਥਾਨਾਂ ਦੀ ਅੱਜ ਸੁਲਤਾਨਪੁਰ ਲੋਧੀ ਉਹਨਾਂ ਦਾ ਜਿਹੜਾ ਪੜਾਵਾ ਉਹ ਅੱਜ ਇੱਥੇ ਪਹਚਾੜਤਾ। ਇਹ ਕਿਹੜਾ ਵਿਵਾਦਤ ਸਵਾਲ ਹੈ ਕਿ ਕੁਝ ਲੋਕਾਂ ਵੱਲੋਂ ਇਹ ਕਹਿਿਆ ਗਿਆ ਹੈ ਕਿ ਜਿਹੜੀ ਸਭਣਾ ਵੇਲੇ ਮਰਿਆਦਾ ਦੀ ਲੰਗਣਾ ਹੋਈ ਕੀ ਕਿਹਾ ਚੋਗੇ। ਦੇਖੋ ਮੈਂ ਕਿਸੇ ਵੀ ਚੀਜ਼ ਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ ਪਰ ਮੈਂ ਇਹ ਸਮਝਦਾ ਵਾਂ ਕਿ ਅਸੀਂ ਸਾਰੇ ਇੱਕ ਗੁਰੂਪੰਥ ਦਾ ਹਿੱਸਾ ਵਾਂ ਕਿ ਗੁਰੂਪੰਥ ਦਾ ਹਿੱਸਾ ਹੋਣ ਦੇ ਨਾਤੇ ਗੁਰੂਪੰਥ ਦੇ ਪ੍ਰਤੀ ਸਾਡੇ ਸਾਰਿਆਂ ਦੇ ਫਰਜ਼ਾ ਕਿ ਅਸੀਂ ਗੁਰੂਪੰਥ ਦੀ ਚੜ੍ਹਦੀ ਕਲਾ ਦੇ ਲਈ ਤਤ ਪਰ ਰਹੀਏ ਤਾਂ ਉਹਦੇ ਲਈ ਅਸੀਂ ਤਤ ਪਰਾਂ ਬਾਕੀ ਗੁਰੂ ਨਾਨਕ ਪਾਤਸ਼ਾਹ ਸਭ ਸੱਚ ਜਾਣਦੇ ਆ ਗੁਰੂ ਤੋਂ ਕੁਝ ਵੀ ਲੁਕਿਆ ਨਹੀਂ ਹੁੰਦਾ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਮੈਂ ਤੇ ਇਹੀ ਕਹੂੰਗਾ ਕਿ ਵੀ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਪੰਥ ਦੀ ਚੜ੍ਹਦੀ ਕਲਾ ਲਈ ਕਾਰਜ ਕਰਨੇ ਚਾਹੀਦੇ ਇਹ ਦੱਸੋ ਅੱਜ ਸੰਗਤ ਸਮੂਹੀ ਸੰਗਤ ਖਾਲਸਾ ਪੰਥ ਹੌਲਾ ਮੱਲਾ ਮਨਾਉਣ ਲਈ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਿਆ ਤੇ ਇਦਾਂ ਨਹੀਂ ਲੱਗਦਾ ਵੀ ਆਪ ਜੀ ਉਤੋਂ ਛੱਡ ਕੇ ਇੱਥੇ ਆਏ ਆ ਵੀ ਕੋਈ ਡਰ ਦਾ ਮਾਹੌਲ ਆ ਕੀ ਗੱਲ ਹੈ ਦੇਖੋ ਆਪ ਨੂੰ ਹੋਣਾ ਚਾਹੀਦਾ ਸੀ ਤੇ ਦੇਖੋ ਜੀ ਆਪਾਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਆ ਵਾ ਤੇ ਮੂਲ ਮੰਤਰ ਦੇ ਪਾਠ ਦੇ ਵਿੱਚ ਹੈਗਾ ਨਿਰਭਉ ਨਿਰਵੈਰ ਸੋ ਡਰੈ ਜੇ ਪਾਪ ਕਮਾਉਂਦਾ ਧਰਮੀ ਵਗਸੇਤ ਡਰੇ ਉਹ ਜਿਨੇ ਕੋਈ ਪਾਪ ਕੀਤੇ ਆ ਪਾਤਸ਼ਾਹ ਕਹਿੰਦੇ ਵੀ ਜੇ ਤੁਸੀਂ ਚੰਗੇ ਕੰਮ ਕਰੋ ਤੇ ਡਰ ਕਾਦਾ ਸਿੱਖ ਦਾ ਰੱਬ ਵੀ ਨਿਰਭਉ ਨਿਰਵੈਰ ਆ ਤੇ ਗੁਣ ਕਾ ਗੁਣੀ ਸਮਾ ਬਣਿਆ ਅਸੀਂ ਜਿਸ ਰੱਬ ਨੂੰ ਤਸੱਵਰ ਕਰਦੇ ਆ ਬਾਣੀ ਦੇ ਰਾਈ ਉਹਦੇ ਗੁਣ ਸਾਡੇ ਚ ਵੀ ਆਉਂਦੇ ਆ ਤੋ ਡਰ ਵਾਲੀ ਤੇ ਡਰ ਆਪਣੇ ਭਰਾਵਾਂ ਤੋਂ ਵੀ ਕੋਈ ਡਰਦਾ ਆਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਆ ਆਨੰਦਪੁਰ ਸਾਹਿਬ ਏਸ ਗੜ੍ਹ ਸਾਹਿਬ ਜਿੱਥੇ ਸਾਡਾ ਜਨਮ ਸਥਾਨ ਆ ਵਾਸੀ ਅਸੀਂ ਆਨੰਦਪੁਰ ਸਾਹਿਬ ਦੇ ਆ ਮਾਂ ਸਾਡੇ ਮਾਤਾ ਸਾਹਿਬ ਕੌਰ ਆ ਪਿਤਾ ਗੁਰੂ ਗੋਬਿੰਦ ਸਿੰਘ ਆ ਸਾਡਾ ਇੱਕ ਸਾਂਝਾ ਪਰਿਵਾਰ ਆ ਖਾਲਸਾ ਪੰਥ ਤਾ ਉਥੇ ਖਾਲਸਾ ਪੰਥੀ ਇਕੱਠਾ ਆਇਆ ਤੇ ਉਹ ਸਾਡੇ ਸਾਰੇ ਭਰਾ ਵਾ ਤੋ ਡਰ ਕੋਈ ਨਹੀਂ ਆ ਅਸਲ ਦੇ ਵਿੱਚ ਥੋੜੇ ਕੁਛ ਰਜੇਵੇਂ ਆ ਤੇ ਆਪਾਂ ਕਿਉਂ ਨਹੀਂ ਜਾਵਾਂਗੇ ਆਨੰਦਪੁਰ ਸਾਹਿਬ ਜ਼ਰੂਰ ਜਾਣਾ ਤੇ ਪਾਤਸ਼ਾਹ ਦੇ ਘਰ ਤੇ ਪਹਿਲਾਂ ਵੀ ਹਾਜ਼ਰੀ ਭਰੀ ਆ ਤੇ ਅੱਗੇ ਵੀ ਭਰਨੀ ਆ ਕਿਉਂਕਿ ਜਦੋਂ ਪਰਿਵਾਰ ਇਕੱਠਾ ਹੁੰਦਾ ਵਾ ਉਦੋਂ ਖੁਸ਼ੀਆਂ ਦਾ ਮਾਹੌਲ ਹੁੰਦਾ ਵਾ ਉਦੋਂ ਚੜ੍ਹਦੀ ਕਲਾ ਦਾ ਮਾਹੌਲ ਹੁੰਦਾ ਤੋ ਇਹ ਬੜੀਆਂ ਮੈਂ ਕਿੰਨਾ ਵੀ ਕੋਈ ਇਹ ਕੋਈ ਮਸਲਾ ਹੀ ਨਹੀਂ ਹੈਗਾ ਅਕਾ ਦੇ ਅਧਿਕਾਰ ਨੂੰ ਹਟਾਉਣ ਨੂੰ ਲੈ ਕੇ ਇੱਕ ਸਿਆਸੀ ਤੇ ਧਾਰਮਿਕ ਕਾਰਕੂ ਜਿਹੜੇ ਵਿਰੋਧ ਕਰ ਰਹੇ ਨੇ ਕੀ ਕਹਿਣਾ ਚਾਹਦੇ ਨੇ ਮੈਂ ਕੁਝ ਨਹੀਂ ਕਹਿਣਾ ਚਾਹਾਂਗਾ ਇਹ ਇਹ ਮਤਲਬ ਜਥੇਦਾਰ ਸਾਹਿਬ ਦਾ ਮਸਲਾ ਨਹੀਂ ਹੈ ਜਥੇਦਾਰ ਸਾਹਿਬ ਦਾ ਮਸਲਾ ਹੈਗਾ ਧਰਮ ਦਾ ਪ੍ਰਚਾਰ ਕਰਨਾ ਕਿਉਂਕਿ ਮੈਂ ਸਮਝਦਾ ਕਿ ਅੱਜ ਜਦੋਂ ਅਸੀਂ ਆਪਣੇ ਪੰਜਾਬ ਨੂੰ ਦੇਖਦੇ ਆ ਅੱਜ ਪੰਜਾਬ ਦੇ ਵਿੱਚ ਇੱਕ ਨਰਾਸ਼ਾ ਵਾ ਸਾਡੇ ਪਿੰਡ ਖਾਲੀ ਆ ਔਰ ਜਿਹੜੀਆਂ ਜਿਹੜੀ ਗੱਲ ਪ੍ਰੋਫੈਸਰ ਪੂਰਨ ਸਿੰਘ ਹੋਂਡਾ ਨੇ ਲਿਖੀ ਆ ਨਾ ਵੀ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਦੇ ਉੱਤੇ ਪੰਜਾਬ ਗੁਰੂਆਂ ਦੇ ਨਾਮ ਤੇ ਜਿਉਂਦਾ ਪਰ ਪਿਛਲੇ ਕੁਝ ਸਮੇਂ ਤੋਂ ਇੱਥੇ ਨਿਰਾਸ਼ਾ ਵਾ ਸਾਡੇ ਪਿੰਡਾਂ ਦੇ ਵਿੱਚ ਸਾਡੀ ਆਬਾਦੀ ਦਾ ਤੁਹਾਨੂੰ ਵੀ ਪਤਾ ਵੀ ਕੀ ਬਣਿਆ ਬਹੁਤਾ ਪ੍ਰਵਾਸ ਵੀ ਹੋਇਆ ਵਾ ਤਾਂ ਇਹ ਜਿਹੜਾ ਉਦਾਸੀ ਦਾ ਹਾਲਾ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹਨੂੰ ਤੋੜਨ ਦੀ ਲੋੜ ਆ ਉਹ ਤੋੜਿਆ ਤਾਂ ਜਾ ਸਕਦਾ ਵੀ ਜੇ ਅਸੀਂ ਸਾਰੇ ਜਾਣੇ ਤਹਈਆ ਕਰ ਲਈਏ ਵੀ ਅਸੀਂ ਪਿੰਡ ਪਿੰਡ ਪਹੁੰਚਣਾ ਤੇ ਪਿੰਡ ਪਿੰਡ ਪਹੁੰਚ ਕੇ ਧਰਮ ਪ੍ਰਚਾਰ ਕਰਨਾ ਅੱਜ ਪੰਜਾਬ ਆਵਾਜ਼ ਮਾਰਦਾ ਪਿਆ ਗੁਰੂ ਦੇ ਦੂਤਾਂ ਨੂੰ ਤੇ ਮੈਂ ਸਮਝਦਾ ਵੀ ਗੁਰੂ ਦੇ ਦੂਤ ਗੁਰੂ ਦੇ ਸਿੰਘ ਆ ਗੁਰੂ ਦੇ ਪ੍ਰਚਾਰਕ ਆ ਗੁਰੂ ਘਰ ਦੇ ਰਾਗੀ ਆ ਗੁਰੂ ਘਰ ਦੇ ਢਾਡੀ ਆ ਇਹ ਸਾਰੇ ਸਤਕਾਰਤਾ ਇਹ ਜਿਹੜੇ ਗੁਰੂ ਦੇ ਦੂਤ ਆ ਇਹ ਪਿੰਡ ਪਿੰਡ ਪਹੁੰਚਣ ਜਿੱਥੇ ਕੋਈ ਕਿਤੇ ਵੀ ਰਹਿ ਰਿਹਾ ਦੇਸ਼ ਚਾ ਵਿਦੇਸ਼ ਸਾਡੀ ਪਹਿਲ ਇਹ ਹੋਣੀ ਚਾਹੀਦੀ ਆ ਵੀ ਅਸੀਂ ਪੰਜਾਬ ਆਈਏ ਆਪਣੇ ਪੰਜਾਬ ਦੇ ਵਿੱਚ ਉਹ ਖੁਸ਼ੀਆਂ ਤੇ ਖੇੜਿਆਂ ਵਾਲਾ ਮਾਹੌਲ ਪਰਤ ਕੇ ਲਿਆਈਏ ਤਾਕੇ ਜਿਹੜੀ ਅੱਜ ਗੱਲ ਚੱਲ ਰਹੀ ਆ ਤੁਹਾਨੂੰ ਵੀ ਪਤਾ ਵੀ ਕਈ ਸ਼ੰਕੇ ਪ੍ਰਗਟਾਏ ਜਾ ਰਹੇ ਆ ਭਈ ਕੀ ਬੜਨਾ ਉਹਨਾਂ ਸਾਰਿਆਂ ਦਾ ਹੱਲ ਮੈਂ ਅੰਦਰ ਵੀ ਕਹਿ ਗਿਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਉਹੋ ਹੀ ਆ ਵੀ ਅਸੀਂ ਆਪ ਵੀ ਗੁਰੂ ਨਾਲ ਜੁੜੀਏ ਤੇ ਜੁੜੀਏ ਧਰਮ ਪ੍ਰਚਾਰ ਧਰਮ ਪ੍ਰਚਾਰ ਜਿੰਨਾ ਚਿਰ ਤੱਕ ਨੇਠ ਕੇ ਮੈਂ ਕਹਿੰਦਾ ਵੀ ਜਿੰਨੇ ਵੀ ਬੰਦੇ ਆ ਭਾਵੇਂ ਬਾਹਰ ਆ ਭਾਵੇਂ ਇੱਥੇ ਅਜੇ ਅਸੀਂ ਸਾਰੇ ਜਾਣੇ ਮਿਲ ਕੇ ਆ ਜਾਈਏ ਇੱਥੇ ਪੰਜਾਬ 'ਚ ਤੇ ਮਿਲ ਕੇ ਪਿੰਡ-ਪਿੰਡ ਜਾਈਏ ਘਰ-ਘਰ ਜਾਈਏ ਤਾਂ ਫੇਰ ਇੱਥੇ ਹਰ ਘਰ ਦੇ ਵਿੱਚੋਂ ਅੰਮ੍ਰਿਤ ਵੇਲੇ ਆਵਾਜ਼ ਆਵੇ ਕਿ ਆਨੰਦ ਭਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਰਾਤ ਨੂੰ ਸੋਧਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਜਦੋਂ ਪਾਠ ਹੋਊਗਾ ਤੇ ਉਦੋਂ ਆਵਾਜ਼ ਆਊਗੀ ਖੜਗ ਕੇਤ ਮੈਂ ਸ਼ਰਨ ਤਿਹਾਰੀ ਇਸ ਕਰਕੇ ਵੇਖੋ ਬਾਣੀ ਬਾਣੀ ਦੇ ਲੜ ਲੱਗਣਾ ਬਾਣੀ ਦੇ ਲੜ ਲਾਉਣਾ ਇਹ ਸਾਡਾ ਫਰਜ਼ ਆ ਔਰ ਇਹ ਸਾਡਾ ਪ੍ਰਮੁੱਖ ਫਰਜ਼ ਆ ਅਸੀਂ ਆਪਣੇ ਫਰਜ਼ਾਂ ਤੋਂ ਕਦਾ ਚਿੱਤ ਭੱਜ ਨਹੀਂ ਸਕਦੇ ਆ ਜੀ ਜਿਵੇਂ ਜਸ ਮਾਜਾ ਮਾਲੋ ਵੱਡੇ ਪੱਤੇ ਤੁਹਾਨੂੰ ਪ੍ਰਵਰਤਨ ਹੋ ਰਿਹਾ ਹੈ ਕੀ ਕਲੋਮਿਕ ਕਮੇਟੀ ਫਰਾਲੇ ਕਰ ਰਹੀ ਹੈ ਇਸ ਬਾਰੇ ਜੱਤ ਤੁਸੀਂ ਦੇਖੋ ਜੀ ਧਰਮ ਪਰਵਰਤਨ ਦੇ ਜਿਹੜਾ ਮਸਲਾ ਗੰਭੀਰ ਹੈ ਇਹਦੇ ਤੋਂ ਕੋਈ ਭੱਜ ਨਹੀਂ ਸਕਦਾ ਮੈਂ ਇਹ ਸਮਝਦਾ ਵਾਂ ਕਿ ਸਾਡੀ ਗੁਰੂਤੰਦੂਰੀ ਅਸੀਂ ਨਾ ਮਤਲਬ ਪਦਾਰਥਵਾਦੀ ਹੋ ਗਏ ਆ ਸਾਡੇ ਸਾਹਮਣੇ ਇਤਿਹਾਸ ਤੇ ਇਹ ਹੈਗਾ ਹੀ ਭਈ ਸਿੱਖਾਂ ਨੇ ਆਪਾਂ ਜਦੋਂ ਅਰਦਾਸ ਕਰਦੇ ਆਂ ਭਈ ਬੰਦ-ਬੰਦ ਕਟਾਏ ਖੋਪੜੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆ ਨਾਲ ਚਰਾਏ ਗਏ ਸਾਡੇ ਬੰਦ-ਬੰਦ ਕੱਟੇ ਗਏ ਸਾਡੇ ਖੋਪੜੀਆਂ ਲਾਤੀਆਂ şart ਤੇ ਇਹ ਹੁੰਦੀ ਸੀ ਨਾ ਵੀ ਧਰਮ ਛੱਡ ਦਿਓ ਪਰ ਕਿਹੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਨੇ ਛੱਡਿਆ ਨਹੀਂ ਕਿਉਂਕਿ ਜੁੜੇ ਹੀ ਉਹ ਇਹ ਸਾਰੀਆਂ ਸਮੱਸਿਆਵਾਂ ਮੈਂ ਜਿਹੜੀ ਪਹਿਲਾਂ ਗੱਲ ਕਰ ਰਿਹਾ ਉਹਦਾ ਇੱਕੋ ਹੀ ਹੱਲ ਆ ਧਰਮ ਪ੍ਰਚਾਰ ਤੇ ਧਰਮ ਪ੍ਰਚਾਰ ਹੋਊਗਾ ਇੱਕ ਸਾਲ ਦੇ ਵਿੱਚ ਅਸੀਂ ਪੰਜਾਬ ਦੇ ਹਰ ਪਿੰਡ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਪਹੁੰਚ ਕਰਾਂਗੇ ਆਪਣੇ ਸਾਰੇ ਵੀਰਾਂ ਨੂੰ ਸਾਰੀਆਂ ਸੰਪਰਦਾਵਾਂ ਨੂੰ ਨਿਹੰਗ ਸਿੰਘ ਜਥੇਬੰਦੀਆਂ ਨੂੰ ਦਲ ਪੰਥਾ ਨੂੰ ਨਿਰਮਲੇ ਜਿਹੜੀਆਂ ਸਾਡੀਆਂ ਉਦਾਸੀ ਸੰਪਰਦਾਵਾਂ ਦਾ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਦੇਖੋ ਮੈਂ ਨਾ ਕਿ ਪੜਿਆ ਹੀ ਕਿ ਕਦੇ ਭਈ ਕਿਦੇ ਨਾਲ ਅੱਗ ਲੱਗੀ ਸੀ ਰੁੱਖ ਨੂੰ ਤੇ ਉਹ ਜਦੋਂ ਅੱਗ ਲੱਗੀ ਸੀ ਤੇ ਉਹ ਨਾਲ ਉੱਥੇ ਪੰਛੀ ਸੜੀ ਜਾਂਦੇ ਤੇ ਉਧਰ ਦੀ ਕੋਈ ਜਦਾ ਅੱਜਕੱਲ ਸਿਆਣੇ ਬੜੇ ਬਣਦੇ ਕੋਈ ਸਿਆਣਾ ਲੰਘਿਆ ਤੇ ਉਹਨੇ ਕਿਹਾ ਭਈ ਆਗ ਲੱਗੀ ਹੈ ਪੇੜ ਕੋਲ ਜਲ ਰਹੇ ਹਨ ਪਾਤ ਤੂੰ ਉਡ ਕਿਉਂ ਨਹੀਂ ਜਾਂਤੇ ਕਿਆ ਪੰਖ ਨਹੀਂ ਤੁਮਰੇ ਪਾਸ ਤੇ ਉਹ ਪੰਛੀਆਂ ਦਾ ਜਵਾਬ ਕੀ ਆਗਾ ਅਸੀਂ ਕਹਿੰਦੇ ਭਈ ਫਲ ਖਾਏ ਇਸ ਪੇੜ ਕੇ ਔਰ ਬੀਠ ਲਵੇੜੇ ਪਾਤ ਅਬ ਆਗ ਲੱਗੀ ਹੈ ਇਸ ਕੋ ਤੋ ਕਿਉਂ ਨਾ ਜਲੇ ਸਾਥ ਅੱਜ ਦੇ ਪੰਜਾਬ ਨੂੰ ਮੁਸ਼ਕਲਾਂ ਵਾਂ ਜੇ ਮੁਸੀਬਤਾਂ ਵਾਂ ਤੇ ਅਸੀਂ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਇੱਥੇ ਪੰਜਾਬ ਤੇ ਖੜਾਂਗੇ ਪੰਜਾਬ ਲਈ ਲੜਾਂਗੇ ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰਾਂਗੇ ਇਹ ਤੁਹਾਡਾ ਵੀ ਮੇਰਾ ਵੀ ਇਹ ਸਾਰਿਆਂ ਦਾ ਇੱਕ ਫਰਜ਼ ਆ ਆਪ ਜੀ ਨੇ ਸਿੰਘ ਸਾਹਿਬ ਹੁਣੇ ਬਹੁਤ ਵਧੀਆ ਉਹ ਪਸਿਆ ਦਾ ਸਟਾਰਟ ਪਾਂਛੀਆਂ ਵਾਲਾ ਸ਼੍ਰੀ ਅਕਾਲਤਾ ਸਾਹਿਬ ਜੀ ਨੂੰ ਸਿੱਖ ਕੌਮ ਸਮਝਦੀ ਵੀ ਵੱਡੀ ਢਾਹ ਲੱਗੀ ਆ ਮਾਨ ਮਰਿਆ ਦਾ ਸਿੱਧੇ ਸ਼੍ਰੀ ਅਕਾਲਤਾ ਸਾਹਿਬ ਦੀ ਸਮੁੱਚੀ ਦੁਨੀਆ ਦੇ ਵਿੱਚ ਇੱਕ ਡਰਦਾ ਹੁੰਦਾ ਵੀ ਸੁਪਰੀਮ ਐ ਇਸ ਵੇਲੇ 4 5 10 ਕਾਰਜਕਾਰੀ ਮੈਂਬਰਾਂ ਦਾ ਗੁਲਾਮ ਬਣ ਕੇ ਸ਼੍ਰੀ ਅਕਾਲਤਾ ਸਾਹਿਬ ਜੈਹਦਾਰ ਬਚਦਿਆ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਅਕਾਲ ਤਖਤ ਸਾਹਿਬ ਦੀ ਸਰਵੋਚ ਤੁਹਾਨੂੰ ਕੌਣ ਮੰਗਾਰ ਸਕਦਾ ਅਕਾਲ ਤਖਤ ਸਾਹਿਬ ਦੀ ਸਰਵਜਤਾ ਅੱਜ ਵੀ ਉੱਥੇ ਹੀ ਆ ਉੱਥੇ ਰਹਿਣੀ ਆ ਕਿਉਂ ਜਿੰਨੂੰ ਸਥਾਪਿਤ ਮੀਰੀ ਪੀਰੀ ਦੇ ਮਾਲਕ ਨੇ ਕੀਤਾ ਇਹਦੇ ਸੋਚਿਆ ਵੀ ਨਹੀਂ ਜਾ ਸਕਦਾ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਕੋਈ ਸਰਵੋਚਤਾ ਨੂੰ ਚੈਲੰਜ ਕਰ ਦੂਗਾ ਜਾਂ ਕੋਈ ਹੇਠਾ ਕਰ ਸਕਦਾ ਬਾਕੀ ਦੇਖੋ ਅੱਜ ਮੈਂ ਆਇਆ ਕੱਲ ਨੂੰ ਮੇਰੇ ਥਾਂ ਤੇ ਕੋਈ ਹੋਰ ਵੀ ਆਊਗਾ ਮੈਂ ਵਾਦਾ ਕਰਦਾ ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ ਮੇਰੇ 'ਚ ਘਾਟਾਂ ਹੱਥ ਜੋੜ ਕੇ ਸੇਵਾ ਛੱਡਾਂਗੇ ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ ਕਿਉਂਕਿ ਪਰਵਰਤਨ ਸ੍ਰਿਸ਼ਟੀ ਦਾ ਨਿਯਮ ਹੈ ਇਹਨੂੰ ਟਾਲਿਆ ਨਹੀਂ ਜਾ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਸੀ ਸਰਵਉੱਚ ਹੈ ਤੇ ਸਰਵੋੱਚ ਰਹੂਗਾ ਸਰਵੋੱਚਤਾ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਇਹ ਅਕਾਲ ਦਾ ਤਖਤ ਆ ਜੀ ਆਪ ਜੀ ਸਮਝਦੇ ਹੋ ਜਿਹੜੇ ਆਪ ਜੀ ਤੋਂ ਪਹਿਲਾਂ ਤਿੰਨ ਜਹੀਦਾਰ ਸਾਹਿਬਾਂ ਲਾਇਦੇ ਉਹਨਾਂ ਚ ਕੋਈ ਕਮੀਆਂ ਸੀਗੀ ਮੇਰਾ ਤਾਂ ਕੋਈ ਕਮੈਂਟ ਨਹੀਂ ਦੇਖੋ ਉਹ ਸਿੰਘ ਸਾਹਿਬ ਨੇ ਤੇ ਮੈਂ ਵੀ ਉਹਨਾਂ ਦਾ ਮਾਦਬ ਕਰਦਾ ਬੜੇ ਦੇਖੋ ਮੇਰੇ ਲਈ ਨਾ ਇਹ ਬੜੀ ਵੱਡੀ ਆ ਜਦੋਂ ਇਹ ਸੇਵਾ ਮਿਲੀ ਆ ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਜੇਸਾ ਸਥਾਨ ਦੇ ਉੱਤੇ ਮੰਨ ਲਓ ਅਣ ਸੱਤਖੰਡ ਸਾਡਾ ਸ਼੍ਰੀ ਦਰਬਾਰ ਸਾਹਿਬ ਆ ਤੇ ਉਹਦੇ ਬਾਬਾ ਬੁੱਢਾ ਜੀ ਪਹਿਲੇ ਸੱਡ ਗਰੰਥੀ ਸਾਹਿਬ ਰਹੇ ਆ ਤੇ ਉਹ ਜਿੰਨੇ ਵੀ ਅੱਜ ਉੱਥੇ ਹੈਗੇ ਆ ਸਾਡੇ ਸਿੰਘ ਸਾਹਿਬ ਉਹ ਉਹਨਾਂ ਪਦਮੀਆਂ ਤੇ ਬਿਰਾਜਮਾਨ ਆ ਇੱਕ ਬੰਨੇ ਭਾਈ ਗੁਰਦਾਸ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਸਾਡੀਆਂ ਰਵੈਤਾਂ ਕੁਛ ਕਹਿੰਦੀਆਂ ਵੀ ਰਹੇ ਆ ਤਾਂ ਉਹ ਉਹ ਸਿੰਘ ਸਾਹਿਬ ਜਿਹੜੇ ਆ ਉੱਥੇ ਭਾਈ ਗੁਰਦਾਸ ਦੇ ਪਾਏ ਹੋਏ ਪੁਰਨਿਆਂ ਤੇ ਚੱਲ ਰਹੇ ਆ ਤਾਂ ਫਿਰ ਉਹ ਉਹ ਜ਼ੁਬਾਨ ਤੇ ਮੈਂ ਕਹਿੰਨਾ ਸਾਡੇ ਦੇ ਜਿਹੜੀ ਜ਼ੁਬਾਨ ਇਹ ਜਿਹੜੀਆਂ ਸਤਕਾਰਤ ਸ਼ਖਸੀਅਤਾਂ ਸਾਡੀ ਕੌਮ ਦੀਆਂ ਪੰਥ ਦੀਆਂ ਜਿਨ੍ਹਾਂ ਦਾ ਪਿਆਰ ਹਮੇਸ਼ਾ ਮੇਰੇ ਦਿਲ ਦੇ ਵਿੱਚ ਉਦੋਂ ਤੋਂ ਹੀ ਆ ਜਦੋਂ ਤੋਂ ਸਿੱਖੀ ਸੰਭਾਲੀ ਆ ਤੇ ਸਦਾ ਰਹੂਗਾ ਇਸ ਕਰਕੇ ਇਹ ਇੱਕ ਸਿੱਖ ਕਿਵੇਂ ਮੇਰੇ ਵਰਗਾ ਕਹਿ ਦੂਗਾ ਇਹ ਕਰਨਾ ਚਾਹੀਦਾ ਇਹ ਸਤਕਾਰਤ ਸ਼ਖਸੀਅਤਾਂ ਜਿਹੜੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਇਹਨਾਂ ਦੇ ਵਿੱਚ ਕੋਈ ਕਮੀਆਂ ਹੈ ਤੇ ਬਹੁਤ ਵੱਡੀਆਂ ਸ਼ਖਸੀਅਤਾਂ ਤੇ ਮੈਂ ਸਮਝਦਾ ਪੀ ਇਹ ਗੁਰੂ ਪੰਥ ਦੇ ਲਈ ਇਹ ਜਿਹੜੀਆਂ ਸ਼ਖਸੀਅਤਾਂ ਆ ਮਹਾਰਾਜ ਦੀ ਕਲਾ ਹੀ ਆਪੀ ਇਹ ਵੀ ਬਹੁਤ ਵੱਡੇ ਪਰਾਲੇ ਹੋਣ ਵਾਲੇ ਸਮੇਂ ਤੇ ਕਰਨਗੀਆਂ ਮੈਂ ਸਮਝਦਾ ਵੀ ਇਹ ਵੀ ਹੋਣਾ ਧਰਮ ਪ੍ਰਚਾਰ ਦੀ ਲਹਿਰ ਇਹ ਸ਼ਖਸ਼ੀਅਤਾਂ ਪੰਜਾਬ ਚ ਤੁਰਨਗੀਆਂ ਇਹ ਸ਼ਖਸ਼ੀਅਤਾਂ ਵੀ ਪੰਜਾਬ ਦੇ ਪਿੰਡ ਪਿੰਡ ਜਾਣਗੀਆਂ ਘਰ ਘਰ ਜਾਣਗੀਆਂ ਨਸ਼ਿਆਂ ਦਾ ਦਰਿਆ ਵਗਦਾ ਪਿਆ ਨੌਜਵਾਨਾਂ ਨੂੰ ਹੋੜਨਗੀਆਂ ਔਰ ਇਹ ਸ਼ਖਸ਼ੀਅਤਾਂ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਦੇ ਪਿੰਡ ਪਿੰਡ ਘਰ ਘਰ ਜਾਵਾਂਗੇ ਉਹ ਪੰਜਾਬ ਜਿਹੜਾ ਗੁਰੂਆਂ ਦਾ ਪੰਜਾਬ ਆ ਉਹ ਸਾਨੂੰ ਦੁਬਾਰਾ ਤੋਂ ਵੈਸੇ ਤੇ ਪੰਥ ਹਮੇਸ਼ਾ ਚੜ੍ਹਦੀ ਕਲਾ ਜੀ ਰਹਿੰਦਾ ਅਰ ਸਾਡਾ ਗੁਰੂ ਘਰ ਦੇ ਉਹ ਪਾਸ਼ਾ ਦੇ ਬਾਣੀ ਤੇ ਬਚਨ ਹਨ ਨਾ ਵੀ ਹਮ ਕੁਕਰ ਤੇਰੇ ਦਰਬਾਰ ਅਸੀਂ ਗੁਰੂ ਦੇ ਦਰ ਦੇ ਜਿਹੜੇ ਸੇਵਕ ਆ ਸਾਡਾ ਫਰਜ਼ ਆ ਕਿ ਗੁਰੂ ਦੇ ਦਰ ਦੀ ਚਾਕਰੀ ਕਰਨੀ ਕਰਦੇ ਰਵਾਂਗੇ ਸਾਰੀਆਂ ਹੀ ਸ਼ਖਸੀਅਤਾਂ ਜਿਹੜੀਆਂ ਪੰਥ ਦੀਆਂ ਬੜੀਆਂ ਮਹਾਨ ਆ ਤੇ ਅਸੀਂ ਇਹਨਾਂ ਦਾ ਹਮੇਸ਼ਾ ਦਿਲ ਤੋਂ ਸਤਿਕਾਰ ਕੀਤਾ ਕਰਦੇ ਰਵਾਂਗੇ ਇਹ ਪਦਮੀਆਂ ਹੀ ਬਹੁਤ ਉੱਚੀਆਂ ਜਿਨ੍ਹਾਂ ਦੀਆਂ ਜੜ੍ਹਾਂ ਇਤਿਹਾਸ ਵਿੱਚ ਪਈਆਂ ਕਿਸ ਤਰ੍ਹਾਂ ਦੀ ਦੌਕਮੈਂਟਿਕ ਸਾਲ ਦੇ ਮੁਖੀ ਹੈ ਆਪਣੇ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਸਾਹਿਬ ਜੀ ਨੰਦਾਂ ਦਾ ਉਹਨਾਂ ਨੇ ਇਸ ਵਾਰ ਦੇ ਵਿੱਚ 14 ਮਾਰਚ 2125 ਸ਼ੁੱਕਰਵਾਰ ਨੂੰ ਇੱਕ ਬੁਲਾਈ ਆ ਬੇਕਿੰਗ ਬੁਲਾਈ ਆ ਕਮੋਰੀ ਸੰਗਮ ਨੂੰ ਸਾਥ ਸਮਾਜ ਗਿਆਨ ਸਿੰਘ ਜੀ ਬੰਨੀਆਂ ਜੀ ਉਹਦੇ ਵਿੱਚ ਸ੍ਰੀ ਘਾਲਦਾ ਸਾਹਿਬ ਦੇ ਕੋਈ ਨਰਾਦਰ ਤੇ ਪੰਥਕ ਪਰਿਵਾਰਾ ਦੀਆਂ ਜਿਹੜੀਆਂ ਭਾਲ ਹੋਈਆਂ ਦੇਖੋ ਦੇਖੋ ਜੀ ਦੇਖੋ ਜੀ ਇਹ ਨਾ ਪੰਥ ਦੀਆਂ ਵੱਡੀਆਂ-ਵੱਡੀਆਂ ਸੰਸਥਾਵਾਂ ਦਮਦਮੀ ਟਕਸਾਲ ਸ਼ਹੀਦਾਂ ਦੀ ਖਾਨ ਦਮਦਮੀ ਟਕਸਾਲ ਦਾ ਇੱਕ ਵੱਡਾ ਇਤਿਹਾਸ ਆ ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਆਪਾਂ ਸਭ ਜਾਣਦੇ ਆ ਕਿ ਅਕਾਲੀ ਬਾਬਾ ਫੂਲਾ ਸਿੰਘ ਜਦੋਂ ਅਰਦਾਸ ਕੀਤੀ ਸੀ ਤੇ ਜਾਣਾ ਹੀ ਅੱਗੇ ਟਕਾ ਗਿਆ ਏ ਤੇ ਅਕਾਲੀ ਬਾਬਾ ਫੂਲਾ ਸਿੰਘ ਉਹਨਾਂ ਨੂੰ ਜਦੋਂ ਕਿਹਾ ਗਿਆ ਫੇਰ ਰੁਕ ਜਾਓ ਉਹ ਕਹਿੰਦੇ ਜਦੋਂ ਅਰਦਾਸ ਹੀ ਕਰਤੀ ਤੇ ਪਿਛੇ ਥੋੜਾ ਮੁੜੀਦਾ ਇਹ ਦਾਲ ਪੰਥ ਕੌਮ ਦੀ ਸ਼ਾਨ ਆ ਇਹ ਟਕਸਾਲਾ ਸਾਡੀਆਂ ਕੌਮ ਦੀ ਸ਼ਾਨ ਆ ਤੋਂ ਮੈਂ ਇਹ ਸਮਝਦਾ ਵਾਂ ਕਿ ਜਦ ਲੱਗ ਦੁਨੀਆ ਰਹੀ ਨਾਨਕ ਕਿਸ ਸੁਣੀਐ ਕਿਸ ਕਈਐ ਕੋਈ ਗੱਲ ਨਹੀਂ ਉਹ ਹਮੇਸ਼ਾ ਹੀ ਸਾਡੇ ਲਈ ਸਤਕਾਰਤਾ ਸਤਕਾਰਤ ਰਹਿਣਗੇ ਮੇਰੇ ਆਪਣੇ ਦੋ ਮਾਮੇ ਜਿਹੜੀ ਲਹਿਰ ਚਲਾਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਮੇਰੀ ਮਾਤਾ ਨੂੰ ਮੇਰੀ ਮਾਤਾ ਦੀ ਭੂਆ ਨੇ ਲਿਆ ਕਿਉਂਕਿ ਉਹਨਾਂ ਦੇ ਤਿੰਨ ਪੋਤੇ ਹੈਗੇ ਸੀ ਤੇ ਕੋਈ ਧੀ ਨਹੀਂ ਹੈਗੀ ਜਵੰਦੇ ਪਿੰਡਾਂ ਤਰਨਤਾਰਨ ਚ ਜਿਹੜੀ ਲਹਿਰ ਸੰਤ巴巴 ਜਰਨੈਲ ਸਿੰਘ ਖਾਲਸਾ ਜੀ ਹੋਣਾ ਨੇ ਪੰਜਾਬ ਦੇ ਹਕਾਲੀ ਸਿੱਖ ਕੌਮ ਦੇ ਹਕਾਲੀ ਚਲਾਈ ਆ ਦਮਦਮੀ ਟਕਸਾਲ ਦੇ ਮਹਾਨ ਯੋਧੇ 20ਵੀਂ ਸਦੀ ਦੇ ਮਹਾਨ ਸਿੱਖ ਉਸ ਲਹਿਰ ਦੇ ਵਿੱਚ ਮੇਰੇ ਸਕੇ ਦੋ ਮਾਮੇ ਸ਼ਹੀਦ ਹੋਏ ਆ ਔਰ ਉਹਨਾਂ ਦੀ ਉਹ ਚਲਾਈ ਹੋਈ ਲਹਿਰ ਇਸ ਕਰਕੇ ਇਹ ਸਾਰੀਆਂ ਸ਼ਖਸੀਅਤਾਂ ਸਤਿਕਾਰਤਾ ਕੋਈ ਗੱਲ ਨਹੀਂ ਆ ਮੈਂ ਇਹ ਸਮਝਦਾ ਵੀ ਇਹ ਗੁਰੂ ਦੀ ਕਲਾ ਵਰਤਰੀ ਆ ਪੰਥ ਇੱਕ ਝੰਡੇ ਹੇਠਾਂ ਇਕੱਠੇ ਹੋਣ ਜਾ ਰਿਹਾ ਔਰ ਇਹ ਕਲਾਈਆ ਦੇਖੋ ਤੁਸੀਂ ਮੈਨੂੰ ਜਾਣਦੇ ਹੋ ਪਹਿਲਾਂ ਕੋਈ ਮੇਰਾ ਨਾਮ ਨਹੀਂ ਆ ਇਹ ਠੀਕ ਆ ਕਿ ਅਸੀਂ ਪੰਥਕ ਕਾਰਜ ਹਮੇਸ਼ਾ ਕਰਦੇ ਰਹਿ ਕਿਉਂਕਿ ਅਸੀਂ ਪੰਥ ਦੇ ਦਰ ਦੇ ਕੁੱਕਰ ਪੰਥਵਾਦ ਅਸੀਂ ਆ ਜੇ ਪੰਥ ਨਹੀਂ ਤੇ ਸਾਡੀ ਕੋਈ ਹੋਂਦ ਨਹੀਂ ਹੈਗੀ ਅਸੀਂ ਮਿਟ ਜਾਾਂਗੇ ਸਰ ਜੀ ਆਜੀ ਇੱਕ ਪੁਰਾਣੀ ਵੀਡੀਓ ਆਈ ਸੀ ਹਾਂ ਜਪਜੀ ਦੀ ਗੁਆਰਿਆ ਵੀ ਕੱਸ ਰਹੇ ਆ ਵੀ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਵਾਰ ਜਿਹੜਾ ਇਹ ਸਿੱਖ ਪੰਥ ਨੂੰ ਵੱਡੀ ਢਾਲ ਲਾਣ ਦੀ ਜ਼ਿੰਮੇਵਾਰਾ ਇਹ ਹੁਣ ਵੀ ਉਸੇ ਵਿਚਾਰ ਤੇ ਕਾਇਮ ਹੈ ਕਿ ਬਦਲ ਗਿਆ ਜੀ ਦੇਖੋ ਵਿਚਾਰ ਜਿਹੜਾ ਹੁੰਦਾ ਨਾ ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ ਇਹ ਨਹੀਂ ਮੈਂ ਕਹਿੰਦਾ ਵੀ ਵਿਚਾਰ ਕਿਦਾ ਬਦਲ ਜਾਊਗਾ ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਸਥਿਤੀ ਆ ਉਹ ਬੜੀ ਭਿਆਨਕ ਆ ਰਾਜਸੀ ਤੌਰ ਦੇ ਉੱਤੇ ਜੇ ਸਿੱਖਾਂ ਦੀ ਇੱਥੇ ਸਟੈਬਲਿਸ਼ਮੈਂਟ ਨਾ ਰਹੀ ਸਿੱਖਾਂ ਦੀ ਟੜਦੀ ਕਲਾ ਨਾ ਰਹੀ ਤੇ ਜਿਹੜੇ ਹਾਲਾਤ ਤੁਸੀਂ ਆਲੇ ਦੁਆਲੇ ਵੇਖ ਰਹੇ ਹੋ ਉਹ ਹੋ ਸਕਦੇ ਆ ਮੈਂ ਇਹ ਸਮਝਦਾ ਮੈਂ ਅੰਦਰ ਹੀ ਕਹਾਂ ਆ ਕਿ ਜਿਹੜੇ ਤੁਸੀਂ ਮੇਰੇ ਬਾਰੇ ਕਹਿੰਨਾ ਤੁਸੀਂ ਉਦੋਂ ਇਹ ਕਿਹਾ ਉਹਦਾ ਵੀ ਮੈਂ ਕਰਨੇ ਉਹ ਸਮਝਦਾ ਗੁਰੂ ਤੋਂ ਦੂਰੀ ਇਹ ਕੋਈ ਆਉਣ ਵਾਲੇ ਸਮੇਂ ਤੇ ਵੀ ਇਦਾਂ ਕਰਦਾ ਉਹਦਾ ਵੀ ਮੈਂ ਕਰਨ ਸਮਝਦਾ ਗੁਰੂ ਤੋਂ ਦੂਰੀ ਅਸੀਂ ਸਾਰੇ ਮਿਲ ਕੇ ਗੁਰੂ ਤੋਂ ਦੂਰੀਆਂ ਘਟਾ ਲਈਏ ਤੇ ਮਸਲਾ ਹੀ ਕੋਈ ਨਹੀਂ ਹੈਗਾ ਪੰਥ ਦੇ ਸਾਹਮਣੇ ਪੰਜਾਬ ਦੇ ਸਾਹਮਣੇ ਕੋਈ ਮਸਲਾ ਹੀ ਨਹੀਂ ਸਾਰੇ ਹੀ ਮਸਲੇ ਹੱਲ ਆ ਸਾਡੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋ ਗਏ ਮੈਂ ਕੋਈ ਅਕਾਲੀ ਦਲ ਦਾ ਨੰਦਾ ਥੋੜਾ ਹੈਗਾ ਜੀ ਮੈਂ ਪੰਥ ਦਾ ਨਮੈਂਦਾ ਤੁਸੀਂ ਇਹ ਪੁੱਛੋ ਵੀ ਪੰਥ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਕੀ ਯਤਨ ਹੋਣਗੇ ਤੇ ਮੈਂ ਤੁਹਾਨੂੰ ਯਤਨ ਦੱਸਦੇ ਆ ਭਾਈ ਇੱਥੇ ਲਹਿਰ ਜਿਹੜੀ ਚੱਲਣੀ ਧਰਮ ਪ੍ਰਚਾਰ ਦੀ ਗੁਰੂ ਨਾਨਕ ਪਾਸ਼ਾ ਦੀ ਧਰਤੀ ਤੇ ਅਸੀਂ ਪ੍ਰਣ ਕਰਕੇ ਜਾਂਦੇ ਇੱਥੇ ਅਰਦਾਸ ਕਰਕੇ ਜਾਂਦੇ ਆ ਕਿ 1 ਸਾਲ ਦੇ ਵਿੱਚ ਜਿੰਨੇ ਵੀ ਮਿਸ਼ਨ ਚੱਲਦੇ ਐ ਐਸਜੀਪੀਸੀ ਦੇ ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ ਜਿੰਨੀਆਂ ਵੀ ਸਾਡੀਆਂ ਨਿਹੰਗ ਜੱਥੇਬੰਦੀਆਂ ਮੈਂ ਇੱਕ ਗੱਲ ਬੜੀ ਕਰਦਾ ਨਾ ਭਾਈ ਕੋਈ ਨਾ ਵੱਡਾ ਸਾਰਾ ਘਰ ਬਣਿਆ ਸੀ ਉਹ ਬਾਹਰ ਆ ਕੇ ਲੈ ਕੇ ਆ ਕੇ ਉਹ ਉਹਨੂੰ ਢਾਉਣਾ ਮਸ਼ੀਨਾ ਮਸ਼ੂਨਾ ਅੱਜ ਕੱਲ ਵੀ ਬੜਾ ਚੱਲਦਾ ਨਾ ਇਹ ਪਹਿਲਾਂ ਜੁਪੀ ਤੇ ਚੱਲਦਾ ਸੀ ਘਰ ਢਾਉਣ ਦਾ ਉਹ ਜਦੋਂ ਘਰ ਢਾਉਣ ਲੱਗੇ ਤੇ ਜਿਹੜੇ ਅੰਦਰ ਬੰਦੇ ਸੀ ਨਾ ਉਹ ਅੰਦਰ ਲੜੀ ਜਾਣ ਇੱਕ ਕਹੇ ਮੈਂ ਆਹ ਕਮਰਾ ਲੈਣਾ ਦੂਜਾ ਕਹੇ ਮੈਂ ਆਹ ਕਮਰਾ ਲੈਣਾ ਤਿੰਜਾ ਕਹੇ ਮੈਂ ਆਹ ਕਮਰਾ ਲੈਣਾ ਉੱਥੇ ਤੁਹਾਡੇ ਵਰਗਾ ਕੋਈ ਗੁਰਮੁਖੋ ਸਿਆਣਾ ਸੀ ਉਹ ਕਹਿੰਦੇ ਵੀ ਕਮਲਿਓ ਵੀ ਇਹਨਾਂ ਕਮਰੇ ਦੇ ਬਾਅਦ ਵੰਡ ਲਾਂਗੇ ਕੋਈ ਗੱਲ ਨਹੀਂ ਪਹਿਲਾਂ ਘਰ ਟਾਉਣ ਆਏ ਆ ਤੇ ਜਿਹੜਾ ਘਰ ਟਾਉਣ ਆਇਆ ਉਹਦਾ ਮੁਕਾਬਲਾ ਤੇ ਕਰ ਲਈਏ ਤੋ ਕੱਠੇ ਹੋਣਾ ਪੈਣਾ ਉਹ ਕੱਠੇ ਹੋਣਾ ਪੰਥ ਦੇ ਨਿਸ਼ਾਨ ਸਾਹਿਬ ਦੇ ਹੇਠਾਂ ਤੇ ਕੱਠੇ ਹੋਵਾਂਗੇ ਤੇ ਕੋਈ ਗੱਲ ਹੀ ਨਹੀਂ ਇੱਥੇ ਅਸੀਂ ਅਹਿਮਦ ਸ਼ਾਹ ਬਦਾਲੀ ਵਰਗਿਆਂ ਦੇ ਮੂੰਹ ਮੋੜਤੇ ਆ ਜਿਹੜਾ ਕੋਈ ਕਹਿੰਦਾ ਵੀ ਸਿੱਖਾਂ ਦੀ ਹੋਂਦ ਅਸਤੀ ਨੂੰ ਆਪਾਂ ਮਿਟਾਂਗੇ ਪੰਥ ਬੜਾ ਤਗੜਾ ਪੰਥ ਚੜ੍ਹਦੀ ਕਲਾ ਚ ਆਤਮਾ ਗ੍ਰੰਥ ਚ ਆ ਸਰੀਰ ਪੰਥ ਦਾ ਪਾਤਸ਼ਾਹ ਪੰਥ ਦੇ ਉੱਤੇ ਮੇਰ ਕਰਨਗੇ ਬਖਸ਼ਿਸ਼ ਕਰਨਗੇ ਬਾਕੀ ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾਂ ਉਤਾ ਭਾਈਆਂ ਇਹ ਸਾਰੀਆਂ ਨਿਹੰਗ ਸਿੱਖ ਜਥੇਬੰਦੀਆਂ ਦਲਪੰਥ ਟਕਸਾਲਾ ਨਿਰਮਲੇ ਸਾਰੇ ਅਸੀਂ ਗੁਰਸੇਖ ਆਪਸ ਵਿੱਚ ਭਰਾ ਵਾਂ ਜੇ ਮੇਰੇ ਇਹਨਾਂ ਨੂੰ ਲੱਗਦਾ ਵਾ ਕਿ ਕਿਤੇ ਨਾ ਕਿਤੇ ਆ ਇਹ ਨਿਮਰਤਾ ਦੇ ਵਿੱਚ ਮੈਂ ਤੇ ਹਮੇਸ਼ਾ ਹੀ ਹੱਥ ਜੋੜੇ ਆ ਤੇ ਨਿਮਰਤਾ ਦੇ ਵਿੱਚ ਆ ਜੇ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ ਮਸਲਾ ਹੱਲ ਹੋਣਾ ਚਾਹੀਦਾ ਪੰਥ ਦੀ ਏਕਤਾ ਪੰਥ ਦੀ ਚੜ੍ਹਦੀ ਕਲਾ ਇਹੋ ਹੀ ਸਾਡਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ